ਇਹ ਦੀਵਾਲੀ ਗੋਇਲ ਲਾਈਟ ਇੰਪੋਰੀਅਮ ਵਾਲੀ ਇਸ ਦੀਵਾਲੀ ਫੋਨ ਦੇ ਨਾਲ ਮਿਲੇਗੀ ਗੱਡੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਗੋਇਲ ਲਾਈਟ ਇੰਪੋਰੀਅਮ ਦੇ ਮਾਲਕ ਆਸ਼ੂ ਗੋਇਲ ਨੇ ਅੱਜ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਵੀ ਫੋਨ ਲਵੇਗਾ, ਉਸ ਦਾ ਇੱਕ ਲੱਕੀ ਕੂਪਨ ਪਾਇਆ ਜਾਵੇਗਾ, ਜਿਸ ਵਿੱਚ ਪਹਿਲਾ ਇਨਾਮ ਹੋਵੇਗਾ ਬਜਾਜ ਫਾਈਨਾਂਸ ਵੱਲੋਂ KIA Seltos Car, ਦੂਸਰਾ ਇਨਾਮ ਹੋਵੇਗਾ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਤੇ ਤੀਸਰਾ ਇਨਾਮ ਹੋਵੇਗਾ L E D ਦੇ। ਜਿਸ ਦਾ ਵੀ ਇਹ ਨਾਮ ਲਿਖੇਗਾ, ਉਸ ਦਾ ਇੱਕ ਕੂਪਨ ਲਾਈਵ ਦੀਵਾਲੀ ਤੋਂ ਬਾਅਦ ਲਾਈਵ ਜਿਹੜਾ ਕਿ ਕਨਸਰਟ ਕਰਕੇ ਇੱਕ ਕੂਪਨ ਕੱਢਿਆ ਜਾਵੇਗਾ ਤੇ ਮੌਕੇ ਤੇ ਹੀ ਉਸ ਨੂੰ ਉਸ ਦਾ ਇਨਾਮ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਆਸ਼ੂ ਗੋਇਲ ਜੀ ਨੇ ਇਹ ਵੀ ਦੱਸਿਆ ਹੈ ਕਿ ਜਿਹੜਾ ਵੀ ਕੋਈ ਫੋਨ ਲਵੇਗਾ, ਉਹ ਭਾਵੇਂ ਕੀਪੈਡ ਵਾਲਾ ਫੋਨ ਲਵੇ, ਚਾਹੇ ਉਹ ਸੈਮਸੰਗ ਲਵੇ, ਚਾਹੇ ਉਹ ਆਈਫੋਨ ਲਵੇ, ਚਾਹੇ ਹੋਰ ਕਿਸੇ ਵੀ ਬ੍ਰਾਂਡ ਦਾ ਫੋਨ ਲਵੇ, ਉਸ ਨੂੰ ਨਾਲ ਦਿੱਤਾ ਜਾਵੇਗਾ ਇੱਕ ਸ਼ਾਰਟ ਗਿਫਟ। ਸੋ ਵੇਟ ਕਿਸ ਗੱਲ ਦੀ ਕਰ ਰਹੇ ਹੋ? ਅੱਜ ਹੀ ਪਹੁੰਚੋ ਗੋਇਲ ਲਾਈਟ ਇੰਪੋਰੀਅਮ ਤੇ ਅਜ਼ਮਾਓ ਆਪਣੀ ਕਿਸਮਤ। ਆਓ ਬਾਕੀ ਸੁਣਦੇ ਹਾਂ ਆਸ਼ੂ ਗੋਇਲ ਜੀ ਕੋਲੋਂ ਹੀ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਫੋਨਾਂ ਦਾ ਸਟਾਕ ਅਤੇ ਗਿਫਟਾਂ ਦਾ ਭੰਡਾਰ ਤੇ ਚਮਚਮਾਂਦੀ KIA Seltos Car.